ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਅੰਮ੍ਰਿਤ ਸਕੀਮ ਤਹਿਤ ਵਾਟਰ ਸਪਲਾਈ ਵਿਭਾਗ ਪੰਜਾਬ ਵੱਲੋਂ ਗੁਰਾਇਆਂ ਦੇ ਵੱਖ-ਵੱਖ ਵਾਰਡਾਂ 'ਚ ਪੀਣ ਵਾਲੇ ਸ਼ੁੱਧ ਪਾਣੀ ਦੀ ਪਾਈਪਲਾਈਨ ਪਾਈ ਜਾ ਰਹੀ ਹੈ। ਇਸ ਕੰਮ ਦੀ ਸ਼ੁਰੂਆਤ ਸਿੱਖਿਆ ਬੋਰਡ ਪੰਜਾਬ ਦੇ ਵਾਈਸ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਗੁਰਾਇਆ ਸ਼ਹਿਰ ਅੰਦਰ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸ਼ਹਿਰ ਗੁਰਾਇਆ ਦੇ ਵਾਸੀਆਂ ਨੂੰ ਪੀਣ ਵਾਲਾ ਸ਼ੁੱਧ ਅਤੇ ਸਾਫ਼ ਪਾਣੀ ਦੇਣ ਦੇ ਮਕਸਦ ਨਾਲ ਸ਼ਹਿਰ ਅੰਦਰ 1 ਕਰੋੜ 28 ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਲਾਈਨ ਪਾਈ ਜਾ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਸੀਵਰੇਜ ਟਰੀਟਮੈਂਟ ਪਲਾਂਟ ਵੀ ਜਲਦ ਹੀ ਚਲਾਇਆ ਜਾਵੇਗਾ, ਜਿਸ ਨਾਲ ਸ਼ਹਿਰ ਦੇ ਲੋਕਾਂ ਨੂੰ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲੇਗਾ। ਇਸ ਮੌਕੇ ਪਾਰਟੀ ਦੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਨੇ ਪੰਜਾਬ ਸਰਕਾਰ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕੀਤਾ। ਇਸ ਮੌਕੇ ਵਾਟਰ ਸਪਲਾਈ ਵਿਭਾਗ ਦੇ XEN Arvind Mehta, SDO Arun ਕਲਿਆਣ, ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ, ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਵਾਈਸ ਪ੍ਰਧਾਨ ਐਸਸੀ ਵਿੰਗ ਸੰਜੇ ਅਟਵਾਲ, ਹਰਮੇਸ਼ ਲਾਲ, ਸੰਜੀਵ ਕੰਡਾ, ਸੰਜੀਵ ਹੀਰ, ਗੁਰਵਿੰਦਰ ਨੌਰਾ ਤੋਂ ਇਲਾਵਾ ਪਾਰਟੀ ਦੇ ਹੋਰ ਆਗੂ ਅਤੇ ਵਰਕਰ ਵੀ ਮੌਜੂਦ ਸਨ।
ਹਾਂਜੀ ਸਰ, ਦੱਸਿਓ ਜੀ, ਅੱਜ ਉਦਘਾਟਨ ਹੋਇਆ, ਕਿੰਨੇ ਦੀ ਲਾਗਤ ਨਾਲ ਹੈ ਜੀ?
ਅੱਜ ਬੜੀ ਖੁਸ਼ੀ ਦਾ ਪਲ ਆ। ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦਾ ਸ਼ਹਿਰ ਜਿਹੜਾ ਕਸਬਾ ਗੁਰਾਇਆ ਆ, ਇਹ ਗੁਰਾਇਆ ਕਸਬਾ ਜਿਹੜਾ ਪਿਛਲੇ 70-75 ਸਾਲ ਤੋਂ, ਜੇ ਮੈਂ ਕਹਿ ਲਵਾਂ, ਅਣਗੌਲਿਆ ਸੀ ਹਰ ਸਹੂਲਤ ਤੋਂ। ਅੱਜ ਇੱਥੇ ਹੁਣ ਆਪਾਂ ਖੜ੍ਹੇ ਹੈਗੇ ਆ, ਇੱਥੇ ਜਿਹੜੇ ਵਸਿੰਦੇ ਨੇ, ਜਿਹੜੇ ਇਸ ਵਾਰਡਾਂ ਦੇ ਵਸਨੀਕ ਨੇ, ਵਾਰਡ ਨੰਬਰ 4, ਵਾਰਡ ਨੰਬਰ 5 ਦੇ, ਉਹਨਾਂ ਸਾਰਿਆਂ ਨੂੰ ਪੀਣ ਵਾਲੇ ਪਾਣੀ ਦੀ ਸਹੂਲਤ ਚਾਹੀਦੀ ਹੈ। ਕੋਈ ਵੀ ਵਾਟਰ ਸਪਲਾਈ ਦਾ ਜਿਹੜਾ ਇੱਥੇ ਪਾਈਪ ਨਹੀਂ ਸੀ ਪਿਆ ਹੈਗਾ। ਸੋ ਯਤਨ ਕੀਤਾ ਤੁਹਾਡੇ ਸਹਿਯੋਗ ਦੇ ਨਾਲ, ਤਕਰੀਬਨ 1 ਕਰੋੜ 28 ਲੱਖ ਦੀ ਲਾਗਤ ਦੇ ਨਾਲ ਜਿਹੜੇ ਆ ਅਸੀਂ ਅੱਜ ਤਿੰਨ ਚਾਰ ਪ੍ਰੋਜੈਕਟ ਜਿਹੜੇ ਹੈਗੇ ਸ਼ੁਰੂ ਕਰਨ ਜਾ ਰਹੇ ਆ। ਉਹ ਵਾਟਰ ਸਪਲਾਈ ਦੇ ਪਾਈਪ ਪੈਣਗੇ ਇੱਥੇ। ਹਰ ਨਾਗਰਿਕ ਨੂੰ ਜਿਹੜਾ ਹੈਗਾ ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ ਇੱਥੇ ਮੁਹੱਈਆ ਹੁੰਦਾ ਹੈ। ਔਰ ਇਹਦੇ ਦਿਲਬਾਗ ਕਲੋਨੀ ਦੇ ਵਿੱਚ ਵੀ ਹੈਗੇ ਆ, ਔਰ ਨਾਲ ਰਾਮਗੜ੍ਹੀਆ ਮੁਹੱਲਾ ਵੀ ਆ, ਰਿਸ਼ੀ ਨਗਰ ਆ, ਰਣਵੀਰ ਨਗਰ ਆ, ਤੇ ਬੱਸ ਸਟੈਂਡ ਦੇ ਨੇੜੇ ਜਿਹੜੇ ਹੈਗੇ ਆ, ਉਹ ਵੀ ਮਤਲਬ ਜਿਹੜੇ ਹੈਗਾ ਇਹਦੇ ਨਾਲ ਕਵਰ ਹੋਣਗੇ। ਚਾਰ ਪੰਜ ਪੁਆਇੰਟ ਆ ਐਸਡੀਓ ਸਾਹਿਬ, ਉਹ ਸਾਰੇ ਹੀ ਜਿਹੜੇ ਹੈਗੇ ਆ ਇਸ ਲਾਗਤ ਦੇ ਨਾਲ ਅਸੀਂ ਮੁਕੰਮਲ ਕਰਾਵਾਂਗੇ ਤਾਂ ਕਿ ਲੋਕਾਂ ਨੂੰ ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ ਮੁਹੱਈਆ ਕਰਵਾਇਆ ਜਾ ਸਕੇ। ਸ਼ਹਿਰ ਗੁਰਾਇਆ ਦੇ ਵਿਕਾਸ ਦੇ ਕੰਮ ਜਿਹੜੇ ਕਿ ਤੁਸੀਂ ਦੇਖਿਆ ਵੀ ਪਿੱਛੇ ਵੀ ਕਾਫੀ ਹਨੇਰੀ ਵਾਂਗ ਚੱਲ ਰਹੇ ਨੇਗੇ, ਚਾਹੇ ਉਹ ਐਸਟੀਪੀ ਦਾ ਕੰਮ ਹੋਵੇ, ਸੀਵਰੇਜ ਟਰੀਟਮੈਂਟ ਪਲਾਂਟ ਦਾ ਜਿਹੜਾ ਕੰਮ ਹੈ ਉਹ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈਗਾ।
ਉਹ ਜਿਹੜਾ ਹੈ ਪਹਿਲਾਂ ਕੁਝ ਜਿਹੜੀ ਉਹਦੀ ਸਪਲਾਈ ਜਿਹੜੀ ਹੈਗੀ ਆ, ਉਹ ਕਿਸੇ ਕਾਰਨਾਂ ਕਰਕੇ ਜਿਹੜਾ ਹੈਗਾ ਨਿਕਾਸੀ ਸਿਸਟਮ ਜਿਹੜਾ ਸੀਗਾ ਉਹ ਰੁਕਿਆ ਸੀਗਾ, ਕਿਉਂਕਿ ਸੀਵਰੇਜ ਜਿਹੜਾ ਸਾਰਾ ਬਲੌਕੇਜ ਸੀ, ਉਹ ਸਾਰਾ ਸੀਵਰੇਜ ਜਿਹੜਾ ਹੈਗਾ ਅਸੀਂ ਖੋਲ੍ਹ ਰਹੇ ਹਾਂ। ਸਾਰੀ ਟੀਮ ਲੱਗੀ ਹੈ ਦਿਨ ਰਾਤ। ਉਹ ਜਦੋਂ ਖੁੱਲ੍ਹ ਗਿਆ ਤਾਂ ਇੱਧਰ ਇੱਕ ਵੀ ਪਾਣੀ ਦੀ ਬੂੰਦ ਜਿਹੜੀ ਹੈਗੀ ਆ ਗਲੀਆਂ ਨਾਲੀਆਂ ਦੇ ਵਿੱਚ ਤੁਹਾਨੂੰ ਨਹੀਂ ਦਿਸੇਗੀ। ਸੋ ਜਿੱਥੇ ਵੀ ਕਿਤੇ ਗਲੀਆਂ ਨਾਲੀਆਂ ਦੇ ਵਿੱਚ ਕੋਈ ਇੰਟਰਲੋਕ ਦਾ ਕੰਮ ਆ ਜਾਂ ਕੋਈ ਹੋਰ ਵਿਕਾਸ ਦਾ ਕੰਮ ਆ, ਉਹ ਤੁਹਾਡੇ ਲਈ ਅਸੀਂ ਯਤਨਸ਼ੀਲ ਆ। ਪੂਰੀ ਸਮੁੱਚੀ ਟੀਮ ਆ, ਆਹ ਖੜ੍ਹੇ ਨੇ ਮੇਰੇ ਚੇਅਰਮੈਨ ਸਾਥੀ ਜਿਹੜੇ ਆ ਔਰ ਸਾਰੇ ਕੌਂਸਲਰ ਜਿਹੜੇ ਹੈਗੇ ਆ ਔਰ ਮੋਹਤਬਰ ਵਿਅਕਤੀ ਜਿਹੜੇ ਹੈਗੇ ਸਾਰੇ ਖੜ੍ਹੇ ਆ। ਅਸੀਂ ਹਰ ਵਕਤ ਜਿਹੜਾ ਹੈਗਾ ਤੁਹਾਡੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਵਿਕਾਸ ਦੇ ਕੰਮ ਦੇ ਵਿੱਚ ਅੱਗੇ ਆਵਾਂਗੇ। ਧੰਨਵਾਦ।
ਟਾਈਮ ਬਾਉਂਡ ਵੀ ਹੈਗਾ ਇਹਦਾ, ਕਦੋਂ ਤੱਕ ਕੰਪਲੀਟ ਹੋ ਜਾਏਗਾ?
ਇਹਦੇ ਸਾਰੇ ਜਿਹੜੇ ਹੈਗੇ ਟੈਂਡਰ ਹੋ ਚੁੱਕੇ ਆ।
ਹਾਂਜੀ, 6 ਮਹੀਨੇ ਦਾ।
ਬਿਲਕੁਲ, ਇਹਦਾ ਮਤਲਬ ਜਿਹੜੇ ਹੈਗੇ ਆ ਕੰਮ ਜਿਹੜਾ ਹੈਗਾ ਸ਼ੁਰੂ ਕਰ ਦੇਣਾ ਹੈਗਾ।
6 ਮਹੀਨੇ।
ਇਹ ਮੈਨੂੰ ਲੱਗਦਾ ਵੀ ਮਤਲਬ ਜਦੋਂ ਸਮਾਨ ਆ ਗਿਆ ਤਾਂ ਉਦੋਂ ਤੁਸੀਂ ਸ਼ੁਰੂ ਕਰਵਾ ਕੇ ਇਹਦਾ ਕੰਮ ਕਰ ਦੇਣਾ ਹੈਗਾ, ਠੀਕ ਹੈ।
ਹਾਂਜੀ।
ਮੈਂ ਸੁਦੇਸ਼ ਕੁਮਾਰ ਬਿੱਲਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਗੁਰਾਇਆ। ਅੱਜ ਸਾਡੇ ਮਾਨਯੋਗ ਹਲਕੇ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਗੁਰਾਇਆ ਦੇ ਵਿੱਚ ਆਏ। ਅੱਜ ਉਹਨਾਂ ਨੇ ਸ਼ੁੱਧ ਪਾਣੀ, ਪੀਣ ਵਾਲਾ ਪਾਣੀ ਜਿਹੜਾ ਕਈ ਇਲਾਕਿਆਂ ਦੇ ਗੁਰਾਇਆ ਦੇ ਵਿੱਚ ਵਾਟਰ ਸਪਲਾਈ ਨਹੀਂ ਪਈ ਸੀ, ਅੱਜ ਉਹਨਾਂ ਦੇ ਸਦਕਾ, ਪ੍ਰਿੰਸੀਪਲ ਜੀ ਦੇ ਸਦਕਾ ਅੱਜ ਗੁਰਾਇਆ ਦੇ ਵਿੱਚ ਘੱਟੋ ਘੱਟ ਤਕਰੀਬਨ 1.25 ਕਰੋੜ ਤੋਂ 2 ਕਰੋੜ ਦੇ ਵਿੱਚ ਜਿਹੜੇ ਆ ਵਾਟਰ, ਸ਼ੁੱਧ ਪਾਣੀ ਪੀਣ ਵਾਲੇ ਦੇ ਉਦਘਾਟਨ ਕੀਤੇ ਗਏ। ਉਹਨਾਂ ਦੇ ਨਾਲ SDO water supply, XEN water supply ਮੌਜੂਦ ਸਨ। ਔਰ ਜਿਹੜਾ ਕੰਮ ਆ ਬਹੁਤ ਤੇਜ਼ੀ ਦੇ ਨਾਲ ਗੁਰਾਇਆ ਦੇ ਵਿੱਚ ਹੋਣ ਜਾ ਰਿਹਾ। ਉਹਨਾਂ ਨੇ ਅੱਜ ਇਹ ਵੀ ਦੱਸਿਆ ਕਿ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਹੈ, STP ਸਾਡਾ, ਤਕਰੀਬਨ ਤਕਰੀਬਨ ਸਾਡਾ 99% ਚਾਲੂ ਆ ਔਰ ਸੀਵਰੇਜ ਬੋਰਡ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਇਸ ਨੂੰ ਇਸ ਮਹੀਨੇ ਦੇ ਵਿੱਚ ਅਸੀਂ ਚਾਲੂ ਕਰਕੇ ਸ਼ਹਿਰ ਨਿਵਾਸੀਆਂ ਨੂੰ ਇੱਕ ਤੋਹਫਾ ਦੇਣ ਜਾ ਰਹੇ ਹਾਂ। ਔਰ ਜਿਹੜੀ ਆਗਾਮੀ ਚੋਣਾਂ ਆ ਰਹੀਆਂ ਨੇ ਨਗਰ ਕੌਂਸਲ ਦੀਆਂ, ਉਹਦੇ ਵਿੱਚ ਵੀ ਸਾਡੀ ਜਿਹੜੀ ਪੂਰੀ ਟੀਮ ਆ ਜ਼ੋਰ ਸ਼ੋਰ ਦੇ ਨਾਲ ਲੱਗੀ ਹੋਈ ਆ ਔਰ 13 13 ਵਾਰਡ ਜਿੱਤ ਕੇ ਅਸੀਂ ਗੁਰਾਇਆ ਨਿਵਾਸੀਆਂ ਨੂੰ ਪਹਿਲੀ ਵਾਰ ਇੱਕ ਤੋਹਫਾ ਦੇਣ ਜਾ ਰਹੇ ਹਾਂ। ਧੰਨਵਾਦ ਜੀ।